ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸੁਖਰਾਜ ਪੀਵੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਤੇ ਤਹਿਸੀਲ ਵੀ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈਂਦੀ ਆ। ਬਾਈ ਜੀ ਹਰਾਂ ਦਾ ਸੂਏ ਤੇ ਢਾਣੀ ਆ, ਉੱਥੇ ਰਾਹ ਦੇ ਵਿੱਚ ਘਰ ਆ ਤੇ ਉੱਥੇ ਬਾਈ ਜੀ ਹਰਾਂ ਦਾ ਪਸ਼ੂ ਪਾਲਣ ਦਾ ਕੰਮ ਆ, ਨਾਲ ਨਾਲ ਖੇਤੀਬਾੜੀ ਆ ਕਰਦੇ ਦੋਸਤੋ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਪਹਿਲਾ ਸੂਆ ਮੁਰ੍ਹਾ ਨਸਲ ਦੀ ਗੱਭਣ ਝੋਟੀ ਵਿਕਾਊ ਆ, ਚੰਗੇ ਖਾਨਦਾਨ ਦੀ ਆ, ਅੱਗੇ ਚੰਗਾ ਸੀਮਨ ਲੱਗਿਆ ਦੋਸਤੋ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਜਰੂਰ ਫੋਲੋ ਕਰਿਓ ਤੇ ਜਿਹੜੇ ਮੇਰੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਆ ਸੁਖਰਾਜ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ। ਤੇ ਆਓ ਲੈਨੇ ਆ ਸਾਰੀ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਮੇਰਾ ਸਤਨਾਮ ਸਿੰਘ ਹੈ ਜੀ।
ਸਤਨਾਮ ਸਿੰਘ। ਸਤਨਾਮ ਬਾਈ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਮੇਰਾ ਚੁਰਾਨਵੇਂ ਛੇ ਅਠੱਤੀ ਬਾਨਵੇਂ ਪੰਜ ਸੌ ਨੌ।
ਚੁਰਾਨਵੇਂ ਛੇ ਸੌ ਅਠੱਤੀ ਬਾਨਵੇਂ ਪੰਜ ਸੌ ਨੌ।
ਬਾਨਵੇਂ ਪੰਜ ਸੌ ਨੌ।
ਇਹ ਝੋਟੀ ਬਾਈ ਆਪਣੇ ਘਰ ਦੀ ਆ ਨਾ?
ਹਾਂਜੀ, ਘਰ ਦੀ।
ਤੇ ਕਿਹੜੇ ਸੀਮਨ ਦੀ ਆ ਇਹ ਆਪ?
ਇਹ ਆਪ ਯੁਵਰਾਜ ਦੇ ਬੱਚਾ ਸੀਗਾ, ਉਹ ਤੋਂ ਗੱਭਣ ਆ, ਉਹਦੀ ਧੀ ਹੈ ਇਹ।
ਯੁਵਰਾਜ ਦੇ ਬੱਚੇ ਦੀ ਧੀ ਆ।
ਹਾਂ।
ਤੇ ਸੀਮਨ ਇਹਦੇ ਕਿਹੜਾ ਲੱਗਿਆ ਬਾਈ?
ਸੀਮਨ ਇਹਦੇ ਲੱਗਿਆ ਐਮ ਚੌਵੀ।
ਐਮ ਚੌਵੀ ਦਾ ਸੀਮਨ ਲੱਗਿਆ,
ਹਾਂ, ਸਰਕਾਰੀ ਐਮ ਚੌਵੀ ਦਾ ਲੱਗਿਆ ਡਾਕਟਰ।
ਠੀਕ ਹੈ ਜੀ। ਤੇ ਬਾਈ ਕਿੰਨੇ ਕੁ ਦਿਨ ਲੈਂਦੀ ਆ ਇਹ?
ਦਿਨ ਹੈ ਬਾਈ ਇੱਕੀ ਨੂੰ ਦਿਨ ਪੂਰੇ ਇਹਦੇ, ਇੱਕੀ ਤਰੀਕ ਨੂੰ।
ਇੱਕੀ ਤਰੀਕ ਨੂੰ, ਯਾਨੀ ਅੱਜ ਹਫਤਾ ਪਿਆ ਹਜੇ।
ਹਾਂ, ਸਤਾਰਾਂ ਹੋ ਗਈ ਅੱਜ, ਇੱਕੀ ਨੂੰ ਦਿਨ ਪੂਰੇ।
ਠੀਕ ਹੈ ਜੀ। ਤੇ ਇਹਦੀ ਮਾਂ ਬਾਈ ਤੁਹਾਡੇ ਕੋਲ ਸੀ, ਕਿੰਨਾ ਕੁ ਦੁੱਧ ਕੱਢਿਆ ਉਹਨੇ?
ਮਾਂ ਦਾ ਬਾਈ ਸੋਲਾਂ ਲੀਟਰ ਦੁੱਧ ਸੀ।
ਠੀਕ ਆ।
ਮਾਂ ਵੀ ਹਜੇ ਆਪਣੇ ਕੋਲੇ ਮੌਜੂਦ ਹੈ।
ਮਾਂ ਵੀ ਮੌਜੂਦ ਆ।
ਹਾਂ, ਇਹਦੀ ਮਾਂ ਮੰਨ ਲਓ ਆਪਣੇ ਕੋਲੇ ਚਾਰ ਤੋਂ ਪੰਜ ਮੇਲੇ ਦੀ ਵਿਨਰ ਰਹੀ ਹੈ।
ਠੀਕ ਆ ਬਾਈ। ਪੰਜ ਮੇਲੇ ਜਿੱਤੀ ਇਹਦੀ ਮਾਂ।
ਹਾਂ, ਆਪਣੇ ਕੋਲੇ ਪ੍ਰੂਫ ਵਿਦ ਟਰੋਫੀਆਂ ਸਾਰਾ ਕੁਝ ਪਿਆ।
ਵਾਹ ਜੀ ਵਾਹ। ਲਓ ਵੀ ਸੱਜਣੋ, ਆ ਕੇ ਤੁਸੀਂ ਦੇਖ ਸਕਦੇ ਹੋ ਜਿਹੜੀ ਇਹਦੀ ਮਾਂ ਹੈ ਚਾਰ ਪੰਜ ਮੇਲੇ ਜਿੱਤੀ ਆ ਤੇ ਟਰੋਫੀਆਂ ਵਗੈਰਾ ਸਾਰੀਆਂ ਘਰੇ ਪਈਆਂ।
ਬਿਊ ਬਿਊਟੀ ਕੰਪੀਟੀਸ਼ਨ 'ਚ ਜਿੱਤੀ ਹੈ।
ਬਿਊਟੀ ਕੰਪੀਟੀਸ਼ਨ 'ਚ। ਲਓ ਵੀ ਇਹ ਵੀ ਬਿਊਟੀ ਕੰਪੀਟੀਸ਼ਨ 'ਚ ਕਿਸੇ ਨਾਲੋਂ ਘੱਟ ਨਹੀਂ ਦੋਸਤੋ। ਬਹੁਤ ਛੋਟਾ ਸਿੰਗ ਆ, ਗੋਲ ਸਿੰਗ ਦੀ ਆ ਤੇ ਤੁਹਾਨੂੰ ਸਿੰਗ ਵੀ ਵਿਖਾਉਣੇ ਆ ਤੇ ਮੂੰਹ ਮੱਥਾ ਵੀ ਤੁਹਾਨੂੰ ਤੇ ਥਣ ਵੀ ਦਿਖਾਵਾਂਗੇ। ਲਓ ਵੀ ਮਿੱਤਰੋ, ਥਣ ਦੇਖ ਸਕਦੇ ਹੋ, ਵਿਰਲਾ ਚੰਗਾ ਥਣ, ਅਗਲੇ ਤੋਂ ਅਗਲਾ ਤੇ ਅਗਲੇ ਤੋਂ ਪਿਛਲਾ ਥਣ ਪੂਰਾ ਵਿਰਲਾ ਹੈ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਵਾਂਗੇ। ਹਵਾਨਾ ਪੂਰਾ ਚੌੜਾ ਦੋਸਤੋ ਦੇਖ ਸਕਦੇ ਹੋ, ਸਾਫ ਸੁਥਰਾ ਤੇ ਪੱਧਰਾ ਹਵਾਨਾ। ਥਣ ਦੋਨਾਂ ਪਾਸਿਆਂ ਤੋਂ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਵਿੱਥੀ ਤੇ ਲੱਗਿਆ ਦੋਸਤੋ, ਦੇਖ ਸਕਦੇ ਹੋ ਤੁਸੀਂ ਥਣ। ਬਾਕੀ ਪਸਮਾ ਚ ਆ ਕੇ ਹੋਰ ਵੀ ਚੰਗਾ ਥਣ ਇਹਨੇ ਕਰ ਜਾਣਾ।
ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਚੌੜੇ ਪਿੱਠ ਪੁੜੇ ਦੀ ਆ, ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ। ਲਓ ਵੀ ਸੱਜਣੋ, ਤੁਰਦਿਆਂ ਤੋਂ ਤੁਹਾਨੂੰ ਹਵਾਨੇ ਦੀ ਸਾਰੀ ਜੱਜਮੈਂਟ ਇਹਦੀ ਆ ਜਾਣੀ ਆ। ਪਤਲੀ ਚਮੜੀ ਦੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਰਾਜੀ ਪਲੀ ਚੰਗੀ ਆ ਤੇ ਕੱਦ ਕਾਠ ਚੰਗਾ। ਲੈ ਚਲੋ ਬਈ, ਬੰਨ ਦਿਓ ਜੀ। ਸੀਲ ਸਲੱਗ ਚੰਗੀ ਆ।
ਆ ਜਾ ਪੁੱਤ, ਨਾਲ ਖੜੀ ਆ।
ਲਓ ਵੀ ਮਿੱਤਰੋ, ਹਵਾਨਾ ਬਹੁਤ ਸਾਫ ਸੁਥਰਾ ਹੈ। ਹਾਂਜੀ ਬਾਈ ਜੀ, ਮੁੱਲ ਆਪਾਂ ਕੀ ਕਰਾਂਗੇ ਇਹਦਾ ਜੀ?
ਮੁੱਲ ਇਹਦਾ ਬਈ ਇੱਕ ਪੱਚੀ ਕਰਦੇ।
ਇੱਕ ਲੱਖ ਪੱਚੀ ਹਜ਼ਾਰ ਮਾਨਤਾਨ ਹੋ ਜੂ ਬਾਈ ਜੀ?
ਹਾਂਜੀ, ਮਾਨ ਤੈਨੂੰ ਖੁੱਲਾ ਕਰ ਦੇਣਾ।
ਲਓ ਵੀ ਸੱਜਣੋ, ਇੱਕ ਲੱਖ ਪੱਚੀ ਹਜ਼ਾਰ ਮੁੱਲ ਆ, ਬਣਦਾ ਮਾਨਤਾਨ ਤੁਹਾਡਾ ਇਹਦੇ ਵਿੱਚੋਂ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ ਹੈ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।